ਰਿਟਨ ਦੇ ਵਿੱਚ ਲਿਖ ਕੇ ਦੇ ਦਾਂਗੇ, ਸੋਰਾ, ਸਲਾਬ, ਸਿਉਂਕ ਗਰੰਟਡ, ਕੁਛ ਨਹੀਂ ਆਊਗਾ ਜੀ। ਕੋਟਿੰਗ ਸਲਾਬ ਵਾਸਤੇ ਆ ਗਈ ਜੀ, ਤੇ ਇਹਦੇ ਅਸੀਂ 3 ਕੋਟ ਮਾਰਦੇ ਹਾਂ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਅਸੀਂ ਸਿਉਂਕ ਟਰੀਟਮੈਂਟ ਕਰਦੇ ਹਾਂ ਜੀ। ਇੱਟ ਪਾਣੀ ਘੱਟ ਤੋਂ ਘੱਟ ਪੀਵੇ ਜੀ।
ਠੀਕ ਹੈ ਜੀ।
ਪਾਣੀ ਇੱਟ ਉਦੋਂ ਪੀਊਗੀ ਜਦੋਂ ਇੱਟ ਦੇ ਵਿੱਚ ਥੋ ਥੋ ਹੋਊਗੀ ਜੀ। ਸਾਡੀ ਕਿਸੇ ਵੀ ਕੋਠੀ ਤੇ ਤੁਹਾਨੂੰ ਤਰੇੜ ਮਿਲੂਗੀ ਨਹੀਂ ਜੀ।
ਨਹੀਂ, ਇਹ ਸਾਰੇ ਆਊਟਰ ਤੇ 4 ਇੰਚੀ ਆਪਣੀ ਬਾਲ ਬਣੀ ਹੋਈ ਹੈ।
ਬਾਲ ਬਣੀ ਹੋਈ ਹੈ RCC ਵੀ ਅੰਦਰਲੀ ਸਿੱਲ ਬਾਹਰ ਨਾ ਆਵੇ ਜੀ।
ਠੀਕ ਹੈ ਜੀ।
ਪਲਾਸਟਰ ਸਾਰਾ ਅਸੀਂ ਪ੍ਰੋਪਰ ਗੱਚ ਜਿਹਨੂੰ ਕਹਿੰਦੇ ਨੇ ਸੂਤਾਂ 'ਚ ਜੀ, ਉਹ ਅਸੀਂ ਕਰਕੇ ਦਿੰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਨਵਾਂ ਘਰ ਬਣਾ ਰਹੇ ਹੋ ਨਾ ਤੇ ਪਲਾਸਟਰ ਤੋਂ ਪਹਿਲਾਂ ਕਿਹੜੇ ਉਹ ਤਰੀਕੇ ਵਰਤੀਏ ਜਿਹਦੇ ਨਾਲ ਆਪਾਂ ਸ਼ੋਰੇ ਸਲਾਬ ਤੋਂ ਵੀ ਛੁਟਕਾਰਾ ਪਾਈਏ, ਘਰ ਦੀ ਮਜ਼ਬੂਤੀ ਵੀ ਰਹੇ ਤੇ ਘਰ ਆਪਣਾ ਸੋਹਣਾ ਵੀ ਬਣੇ। ਤੇ ਉਹਦੇ ਲਈ ਆਪਾਂ ਗੱਲਬਾਤ ਕਰਾਂਗੇ ਬਾਈ ਜੀ ਹੋਰਾਂ ਨਾਲ, ਜਿਹੜੇ ਕਿ ਬਹੁਤ ਜੇ ਕਹਿ ਦਈਏ ਪ੍ਰੀਮੀਅਮ ਕੁਆਲਿਟੀ ਦੇ ਵੱਡੇ ਪ੍ਰੋਜੈਕਟਾਂ ਦਾ ਜੇ ਬਿਲਡਰ ਨੇ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਫਰਮ ਦਾ ਨਾਮ?
ਮੇਰਾ ਨਾਮ ਹਰਜੀਤ ਸਿੰਘ ਜੀ, ਫਰਮ ਦਾ ਨਾਂ ਹੈਗਾ ਜੀ MA building contractor ਜੀ, ਅਤੇ ਸੰਗਰੂਰ ਦਾ ਮੈਂ ਰਹਿਣ ਵਾਲਾ ਜੀ।
ਜੀ ਜੀ ਜੀ।
ਅਤੇ ਆਪਾਂ ਗੱਲ ਕਰੀਏ ਜੀ ਸੋਰੇ ਸਲਾਬ ਤੋਂ ਜੀ।
ਠੀਕ ਹੈ ਜੀ।
ਹਾਂਜੀ, ਜੇ ਆਪਾਂ ਪਹਿਲੀ ਗੱਲ ਤਾਂ ਜੀ ਸਲਾਬ ਅੰਦਰਲੀ ਜਿਵੇਂ ਮਿੱਟੀ ਦੀ ਸਲਾਬ ਆ ਗਈ ਜੀ, ਉਹ ਆਪਾਂ ਨੇ ਰੋਕੀ ਹੈ ਜੀ।
ਨੇੜੇ ਆਇਓ ਜੀ।
ਕੋਟਿੰਗ ਤਾਂ ਆਪਾਂ ਕਰਦੇ ਹੀ ਕਰਦੇ ਹਾਂ ਜੀ। ਫਰੰਟ 'ਤੇ ਕਈ ਵਾਰੀ ਜਿੱਥੇ ਟਾਇਲ ਵਰਕ ਆ ਜਾਂਦੇ ਉੱਥੇ ਅਸੀਂ RCC ਨਹੀਂ ਲਾਉਂਦੇ ਹੈਗੇ ਜੀ।
ਠੀਕ ਹੈ ਜੀ।
ਮੰਨ ਲਓ ਵੀ ਟਾਇਲ ਦੇ ਵਿੱਚ ਕਵਰ ਕਰ ਲਾਂਗੇ ਜਾਂ ਮਾਰਬਲ ਦੇ ਵਿੱਚ ਕਵਰ ਕਰ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਟਾਇਲ ਨਹੀਂ ਲੱਗਣੀ ਹੈਗੀ, ਅਸੀਂ 4 ਇੰਚੀ RCC ਵਾਲ ਇੱਕ ਕ੍ਰੀਏਟ ਕਰ ਦਿੰਦੇ ਹਾਂ ਜੀ।
ਅੱਛਾ ਜੀ।
ਠੀਕ ਹੈ, ਸਾਰੇ ਜਿੰਨਾ ਆਊਟਰ ਹੈਗਾ ਜੀ
ਇਹ ਸਾਰੇ ਆਊਟਰ ਤੇ 4 ਇੰਚੀ ਆਪਣੀ ਬਾਲ ਬਣੀ ਹੋਈ ਹੈ।
ਬਾਲ ਬਣੀ ਹੋਈ ਹੈ RCC ਵੀ ਅੰਦਰਲੀ ਸਿੱਲ ਬਾਹਰ ਨਾ ਆਵੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਥੱਲੜੀ ਵੀ ਤਾਂ ਨਾ ਜਾਵੇ ਮਤਲਬ।
ਵੀ ਥੱਲੜੀ ਵੀ ਤਾਹਾਂ ਨਾ ਜਾਵੇ ਜੀ। ਨੀਚੇ ਆਪਾਂ ਉਹੀ ਗਟਕਾ 6 ਇੰਚ ਗਟਕਾ ਜੀ, ਅਤੇ ਉਸ ਤੋਂ ਬਾਅਦ ਚਣਾਈ ਜੀ।
ਠੀਕ ਹੈ ਜੀ।
ਇੱਥੇ ਆਪਾਂ ਨਹੀਂ ਕੀਤਾ ਹੈ। ਕਈ ਜਗ੍ਹਾ 'ਤੇ ਅਸੀਂ ਸਲੈਬ ਵੀ ਪਾ ਦਿੰਦੇ ਹਾਂ ਜੀ, ਪਰ ਇੱਥੇ ਨਹੀਂ ਪਾਈ ਹੋਈ ਜੀ, ਕਿਉਂਕਿ ਹਰੇਕ ਦਾ ਬੰਦਾ ਬਜਟ ਹੁੰਦਾ ਜੀ, ਕਈ ਵਾਰੀ ਨਹੀਂ ਹੁੰਦਾ ਜੀ।
ਠੀਕ ਹੈ ਜੀ। ਸਲੈਬ ਮਤਲਬ ਵੀ ਇੱਥੇ ਜਿਵੇਂ ਗੱਲ ਕਰੀਏ ਬਈ ਇਹ ਤੋਂ ਉੱਪਰ ਪੈ ਜਾਣ।
ਨਹੀਂ, ਨੀਚੇ ਜੀ, ਨੀਚੇ ਜੀ, ਬਿਲਕੁਲ ਨਿਉਂ ਦੇ ਨੀਚੇ ਜੀ, ਜਿੱਥੇ ਗਟਕੇ ਦੇ ਉੱਪਰ 6 ਇੰਚੀ ਸਲੈਬ ਪਾ ਦਿੰਦੇ ਸੀ ਵੀ ਉਹਦਾ ਪ੍ਰੋਪਰ ਇੱਕ ਜੈਕ ਬਣਿਆ ਰਹੇ ਜੀ ਕੋਠੀ ਦਾ ਜੀ।
ਅੱਛਾ, ਠੀਕ ਹੈ। ਠੀਕ ਹੈ ਜੀ।
ਹਾਂਜੀ, ਅਤੇ ਹਾਂਜੀ, ਉਸ ਤੋਂ ਬਾਅਦ ਵਿੱਚ ਇਹਦੇ ਨਿਉਆਂ ਭਰ ਕੇ ਜੀ, ਇਹਦੇ ਵਿੱਚ ਲਗਭਗ 18 ਪਿੱਲਰ ਨੇ ਜੀ।
ਉਹ ਬਿਲਕੁਲ ਨਿਉਂ ਦੇ ਵਿੱਚ। ਠੀਕ ਹੈ ਜੀ।
18 ਪਿੱਲਰ ਦੇ ਜਦੋਂ ਅਸੀਂ ਇੱਕ ਲੈਵਲ ਆ ਜਾਂਦਾ ਕੁਰਸੀ ਲੈਵਲ, ਚਾਹੇ 3 ਫੁੱਟ ਰਖਾਵੇ ਚਾਹੇ 3.5 ਫੁੱਟ ਰਖਾਵੇ ਮਾਲਕ ਜੀ, ਫਿਰ ਅਸੀਂ ਪਲੰਥ ਬੀਮ ਦੇ ਵਿੱਚੋਂ ਇੱਕ ਸਲੈਬ ਕੱਢ ਲੈਂਦੇ ਹਾਂ ਜੀ, 3 ਇੰਚੀ ਸਲੈਬ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, 6 ਇੰਚ ਅਸੀਂ ਬੀਮ ਭਰ ਦਿੰਦੇ ਹਾਂ ਜੀ, 3 ਇੰਚੀ
3 ਇੰਚੀ ਮਤਲਬ ਜਿਵੇਂ ਆਹ ਬਾਹਰ ਨੂੰ ਆ ਗਿਆ ਇੱਧਰ ਨੂੰ।
ਹਾਂਜੀ, ਇਹ ਜਿਵੇਂ ਆਹ ਦੇਖੋ 9 ਇੰਚੀ
ਠੀਕ ਹੈ ਜੀ। ਨੇੜੇ ਦਿਖਾ ਦਿਓ ਬਈ। ਹਾਂਜੀ।
ਇੱਥੋਂ ਆਹ ਸਾਰਾ ਇਹ 1 ਫੁੱਟ ਹੋ ਗਿਆ ਜੀ। ਆਹ 9 ਇੰਚੀ ਅਸੀਂ ਡਾਊਨ ਆਪਣਾ ਪਲੰਥ ਬੀਮ ਭਰਤਾ ਜੀ, 3 ਇੰਚੀ ਉਸ ਤੋਂ ਬਾਅਦ ਵਿੱਚ ਵਿੱਚ ਇਹਦੇ ਸਲੈਬ ਕੱਢਤੀ ਜੀ, ਜਿਹੜੀ ਅੰਦਰ ਸਾਰੇ ਘੁੰਮ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਾਰੇ ਚ ਘੁੰਮ ਗਈ।
ਹਾਂ ਜੀ, ਅਤੇ ਉਹ 10 ਬਾਈ 10 ਇੰਚ ਦਾ ਅਸੀਂ ਸਰੀਆ ਜਾਲ ਵਿਛਾ ਕੇ ਜੀ, 300 'ਤੇ ਸਰੀਏ ਦਾ ਜੀ, ਸਾਰੀ ਅਸੀਂ ਸਲੈਬ ਪਾਤੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਨਾ ਤਾਂ ਫਰਸ਼ ਦਬਣ ਦਾ ਖਤਰਾ ਹੈ ਜੀ,
ਨਾ ਹੀ ਟਾਇਲ ਟੂਲ ਨੂੰ ਕੋਈ ਖਤਰਾ ਹੋਣਾ,
ਹਾਂ ਜੀ, ਅਤੇ ਨਾ ਹੀ ਕੋਈ ਕੀੜੀ ਸਿਉਂਖ ਕੋਈ ਸਲਾਬ ਦਾ ਇਸ਼ੂ ਖੜ੍ਹਾ ਹੋਊਗਾ ਜੀ, ਥੱਲੇ ਰਹਿ ਗਏ ਜੀ।
ਮਤਲਬ ਜਿਹੜੀ ਥੱਲੇ ਚੀਜ਼ ਆ ਉਹ ਥੱਲੇ ਹੀ ਰਹਿਣੀ, ਜਿਹੜੀ ਉੱਪਰ ਆ ਉੱਪਰ ਹੀ ਆ, ਮਤਲਬ
ਹਾਂ ਜੀ ਹਾਂ, ਜਦੋਂ ਇੱਟ ਨਾਲ ਆਪਣੀ ਮਿੱਟੀ ਟੱਚ ਨਹੀਂ ਹੋਈ ਜੀ ਤਾਂ ਸਲਾਬ ਆਉਂਦੀ ਨਹੀਂ ਹੈਗੀ ਜੀ, ਸ਼ੋਰਾ ਨਹੀਂ ਆਉਂਦਾ ਹੈਗਾ ਜੀ।
ਸ਼ੋਰਾ ਨਹੀਂ ਆਉਂਦਾ। ਠੀਕ ਆ ਬਾਈ ਜੀ।
ਤੇ ਇੱਕ ਬਾਈ ਸਭ ਤੋਂ ਵਧੀਆ ਗੱਲ ਹੈ ਕਿਉਂਕਿ ਤੁਹਾਡੀ ਟੀਮ ਵਧੀਆ ਹੈ, ਪਲਸਤਰ ਬਾਈ ਜਮਾਂ ਬਹੁਤ ਸ਼ਾਨਦਾਰ ਕੀਤਾ।
ਹਾਂਜੀ ਹਾਂਜੀ, ਪਲਾਸਟਰ ਸਾਰਾ ਅਸੀਂ ਪ੍ਰੋਪਰ ਗੱਚ ਜਿਹਨੂੰ ਕਹਿੰਦੇ ਨੇ ਸੂਤਾਂ 'ਚ ਜੀ, ਉਹ ਅਸੀਂ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਜੀ।
ਅਤੇ ਪਲਾਸਟਰ ਦੇ ਨਾਲ ਨਾਲ ਜਿਵੇਂ ਅਸੀਂ 4-4 ਫੁੱਟ ਸਾਰਾ ਕੈਮੀਕਲ ਦੀ ਕੋਟਿੰਗ ਕਰਦੇ, ਬਾਈ ਮਾਰਨ ਵੀ ਲੱਗ ਰਿਹਾ ਜੀ ਸਾਰਾ ਅਸੀਂ।
ਠੀਕ ਹੈ ਜੀ, ਆਜੋ ਦਿਖਾ ਦਿੰਦੇ ਹਾਂ ਅੱਗੇ ਬਾਈ।
ਹਾਂਜੀ,
ਕਿੰਨੇ ਸਕੁਅਰ ਫੁੱਟ ਏਰੀਆ 'ਚ ਹੈ ਬਾਈ ਇਹ ਕੋਠੀ?
ਇਹ ਲਗਭਗ ਜੀ 5500 6000 ਦੇ ਆਸ-ਪਾਸ ਕਵੜ ਏਰੀਆ ਦਾ ਬੈਠੂਗਾ ਜੀ।
ਠੀਕ ਹੈ ਜੀ।
ਹਾਂਜੀ,
ਇਹ ਬਾਈ ਕੋਟਿੰਗ ਕਿਹੜੇ ਬ੍ਰਾਂਡ ਦੀ ਆ ਗਈ ਤੇ ਇਹਦਾ ਕੀ ਫਰਕ ਰਹਿੰਦਾ ਮਤਲਬ ਸਿਸਟਮ?
ਇਹ ਕੋਟਿੰਗ ਸਲਾਬ ਵਾਸਤੇ ਆ ਗਈ ਜੀ ਅਤੇ ਇਹਦੇ ਅਸੀਂ 3 ਕੋਟ ਮਾਰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਕਾਫੀ ਬ੍ਰਾਂਡਾਂ ਦੇ ਵਿੱਚ ਆਉਂਦੀ ਹੈ ਜੀ, ਸ਼ਿੱਕਾ ਦੇ ਵੀ ਆਉਂਦੀ ਹੈ ਜੀ ਅਤੇ ਡਾਕਟਰ ਫਿਕਸਡ ਦੀ ਵੀ ਆਉਂਦੀ ਹੈ ਜੀ।
ਠੀਕ ਹੈ ਜੀ। ਡਾਕਟਰ ਫਿਕਸਡ ਵਗੈਰਾ ਸਾਰਿਆਂ ਦੀ, ਮਤਲਬ ਇਹ ਕਿਸੇ ਦੀ ਮਾਰ ਲਓ ਪਰ ਮਾਰ ਲਈ ਇਹਦਾ ਫਰਕ ਪੈਂਦਾ।
ਅਤੇ ਹਾਂ, ਕਿਸੇ ਦੀ ਮਾਰ ਲਓ, ਇਹ ਕੋਟਿੰਗ ਜ਼ਰੂਰੀ ਹੈ ਜੀ।
ਠੀਕ ਹੈ। ਇਹ ਕਿੰਨੇ 5 ਫੁੱਟ ਤੱਕ ਕਰਦੇ ਹੋ ਬਾਈ?
ਇਹ 4 ਫੁੱਟ ਤੱਕ ਅਸੀਂ ਕਰਕੇ ਕਰਦੇ ਹਾਂ ਜੀ ਇਹ ਚੀਜ਼ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜਿਵੇਂ ਤੁਹਾਡਾ ਐਕਸਪੀਰੀਅੰਸ, ਇਹਦੇ ਨਾਲ ਜਮਾਂ ਨਹੀਂ ਪ੍ਰੋਬਲਮ ਆਉਂਦੀ ਸ਼ੋਰੇ ਸਲਾਬ?
ਨਹੀਂ ਆਉਂਦੀ ਜੀ, ਨਹੀਂ ਆਉਂਦੀ, ਹਾਲੇ ਤੱਕ ਤਾਂ ਆਈ ਨਹੀਂ ਜੀ।
ਠੀਕ ਹੈ।
ਅਸੀਂ ਇਹਨੂੰ ਘੱਟ ਤੋਂ ਘੱਟ 6-7 ਸਾਲ ਤੋਂ ਯੂਜ਼ ਕਰਦੇ ਆ ਰਹੇ ਹਾਂ ਜੀ, ਨਹੀਂ ਆ ਰਹੀ ਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤ, ਇਹ ਬਾਈ ਸਾਰੀ ਕੋਠੀ ਦੀ ਬਾਉਂਡਰੀ ਅੰਦਰ ਬਾਹਰ ਸਾਰੇ ਕਿਤੇ ਹੋ।
ਹਾਂਜੀ, ਸਾਰੇ, ਹਾਂ, ਸਾਰੇ ਕਰਾਂਗੇ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਆਹ ਦੇਖ ਸਕਦੇ ਹੋ ਦੋਸਤੋ। ਬਾਈ ਹੋਰ ਜੇ ਗੱਲ ਕਰੀਏ ਹੁਣ ਵੀ ਆਪਣੀ DPC ਕੋਲੇ ਚੀਜ਼ ਹੋ ਗਈ ਮੇਨ, ਥੱਲੇ ਗਟਕੇ ਵਾਲੀ ਗੱਲ ਹੋ ਗਈ ਤੇ ਆਪਾਂ ਕੋਟਿੰਗ ਕਰਤੀ, ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਅਸੀਂ ਸਿਉਂਕ ਟਰੀਟਮੈਂਟ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਸਿਉਂਕ ਟਰੀਟਮੈਂਟ ਪਾਈਪਾਂ ਵਾਲਾ ਵੀ ਆਉਂਦਾ ਜੀ, ਹੌਲ ਵਾਲਾ ਵੀ ਆਉਂਦਾ ਜੀ। ਉਹ ਕੰਪਨੀ ਪਾਈਪਾਂ ਵਾਲਾ ਸਾਨੂੰ 10 ਸਾਲ ਦਾ ਰਿਟਰਨ ਦੇ ਵਿੱਚ ਦਿੰਦੀ ਹੈ ਜੀ, ਜਿਹੜਾ ਹੌਲ ਵਾਲਾ ਉਹ 5 ਸਾਲ ਦਾ ਦਿੰਦੀ ਹੈ ਜੀ।
ਠੀਕ ਹੈ।
ਪਰ ਮੇਰੇ ਹਿਸਾਬ ਨਾਲ ਜਿਹੜਾ ਪਾਈਪਾਂ ਵਾਲਾ ਹੀ ਕਰਾਉਣ ਦਾ ਬੈਨੀਫਿਟ ਹੈ ਜੀ।
ਉਹ 5 ਸਾਲ। ਠੀਕ ਹੈ ਜੀ।
ਹਾਂਜੀ, ਕਿਉਂਕਿ ਉਹਦੇ ਵਿੱਚ 10 ਸਾਲਾਂ ਦੇ ਬਾਅਦ ਫਿਰ ਆਪਾਂ ਦਵਾਈ ਪਾ ਸਕਦੇ ਹਾਂ ਜੀ, ਪ੍ਰੈਸ਼ਰ ਪੰਪ ਥਾਂ ਥਾਂ।
ਉਹਦਾ ਅੱਛਾ ਵੀ 10 ਸਾਲ ਦੀ ਤਾਂ ਉਹਨਾਂ ਨੇ ਗਾਰੰਟੀ ਹੈਗੀ ਹੈਗੀ ਆ,
ਹਾਂਜੀ ਹਾਂਜੀ, 10 ਸਾਲਾਂ ਬਾਅਦ ਆਪਾਂ ਫਿਰ ਦਵਾਈ ਉਹਨਾਂ ਤੋਂ ਪਵਾ ਸਕਦੇ ਹਾਂ, ਫਿਰ ਉਹ ਗਰੰਟੀ, ਹਾਂ, ਫਿਰ ਗਰੰਟੀ ਆ ਜਾਂਦੀ ਹੈ ਜੀ।
ਫਿਰ 10 ਸਾਲ ਦੀ ਫਿਰ ਗਾਰੰਟੀ ਹੈ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਇਹਨੂੰ ਕਿੰਨਾ ਟਾਈਮ ਹੋ ਗਿਆ ਘਰ ਬਣਦੇ ਨੂੰ ਤੇ ਟੋਟਲ ਕਿੰਨੇ ਰੂਮ ਨੇ, ਕੀ ਸਟਰਕਚਰ ਹੈ ਇਹਦਾ ਸਾਰਾ?
ਸਰ, ਇਹਨੂੰ ਬਣਦੇ ਨੂੰ ਲਗਭਗ 6 ਮਹੀਨੇ ਹੋ ਗਏ ਜੀ।
ਜੀ।
ਠੀਕ ਹੈ, ਲਗਭਗ ਅਸੀਂ 1.5-2 ਮਹੀਨੇ ਦੇ ਵਿੱਚ ਪਲਾਸਟਰ ਕਰ ਦਾਂਗੇ ਜੀ।
ਠੀਕ ਹੈ ਜੀ।
ਉੱਪਰ ਉਹਦਾ ਪਲਾਸਟਰ ਹੋ ਗਿਆ ਜੀ, ਲਗਭਗ ਬਾਹਰ ਰਹਿ ਗਿਆ ਜੀ ਅਤੇ ਫਰੰਟ ਰਹਿ ਗਿਆ ਜੀ ਅਤੇ ਅੰਦਰੋਂ ਨੀਚੇ ਨੀਚੇ ਰਹਿ ਗਿਆ ਜੀ।
ਠੀਕ ਹੈ ਜੀ।
ਹਾਂਜੀ
ਇੱਕ ਬਈ ਇੱਟ ਮੈਨੂੰ ਪਤਾ ਨਹੀਂ ਕਾਹ ਤੋਂ ਕਿਹੜੀ ਗੱਲੋਂ ਮਤਲਬ ਜ਼ਿਆਦਾ ਵਧੀਆ ਲੱਗੀ ਜਾਂਦੀ ਹੈ, ਮਤਲਬ ਇਹ ਕਿੱਥੋਂ ਵਰਤਦੇ ਹਾਂ ਆਪਾਂ, ਮਤਲਬ ਇੱਟ ਨੂੰ ਲੈਣ ਦਾ ਸਹੀ ਤਰੀਕਾ ਕੀ ਆ ਜਿੱਥੋਂ ਵੀ ਤੁਸੀਂ ਲੈਂਦੇ ਹੋ?
ਸਰ, ਇੱਕ ਤਾਂ ਇੱਟ ਪਾਣੀ ਘੱਟ ਤੋਂ ਘੱਟ ਪੀਵੇ ਜੀ।
ਠੀਕ ਹੈ ਜੀ।
ਪਾਣੀ ਇੱਟ ਉਦੋਂ ਪੀਊਗੀ ਜਦੋਂ ਇੱਟ ਦੇ ਵਿੱਚ ਥੋ ਥੋ ਹੋਊਗੀ ਜੀ, ਵਿੱਚ ਹਵਾ ਹੋਊਗੀ ਜੀ।
ਵਿੱਚ ਹਵਾ ਹੋਊਗੀ।
ਚੈੱਕ ਕਰ ਲਓ, ਜਦੋਂ ਆਪਾਂ ਭੱਠੇ 'ਤੇ ਜਾਂਦੇ ਹਾਂ ਜੀ, ਆਵਾਜ਼ ਪ੍ਰੋਪਰ ਟਨ ਟਨ ਦੀ ਆਵੇ ਜੀ, ਇੱਟ ਦੀ ਕੁਆਲਿਟੀ ਦਾ ਪਤਾ ਲੱਗ ਜਾਂਦਾ, ਪ੍ਰੋਪਰ ਠੋਸ ਹੋਊਗੀ, ਤੁਹਾਨੂੰ ਆਵਾਜ਼ ਹੀ ਦੱਸੂਗੀ ਜੀ।
ਠੀਕ ਹੈ ਜੀ।
ਅਤੇ ਫਿਰ ਉਹਨੂੰ ਘਰੇ ਪਾਣੀ ਦੇ ਵਿੱਚ ਦੇਖ ਲਓ ਜੀ, ਵੀ ਇੱਕ ਸੈਂਪਲ ਤਿਆਰ ਕਰ ਲਓ ਵੀ ਇੰਨਾ ਪਾਣੀ ਰੱਖ ਲਓ, ਕੋਈ ਲੀਟਰ ਜਾਂ ਜਿਹਦੇ ਵਿੱਚ ਇੱਟ ਡੁੱਬਦੀ ਹੋਵੇ ਵੀ ਕਿੰਨਾ ਪਾਣੀ ਪੀਂਦੀ ਹੈ ਜੀ।
ਠੀਕ ਹੈ ਜੀ।
2-3 ਬ੍ਰਾਂਡ ਰੱਖ ਲਓ ਜੀ ਅਲੱਗ-ਅਲੱਗ ਭੱਠਿਆਂ ਦੇ, ਜਿਹੜੀ ਘੱਟ ਪੀਂਦੇ ਆ ਉਹਨੂੰ ਇੱਟ ਨੂੰ ਯੂਜ ਕਰ ਲਓ ਜੀ।
ਜਿਹੜੀ ਪਾਣੀ ਘੱਟ ਪੀਂਦੀ ਹੈ ਬਸ। ਠੀਕ ਹੈ ਜੀ।
ਹਾਂਜੀ,
ਪਰ ਜੇ ਪਾਣੀ ਘੱਟ ਪੀਊ ਤਾਂ ਸਲਾਬ ਵੀ ਘੱਟ ਹੋਊ, ਸ਼ੋਰਾ ਵੀ ਘੱਟ ਹੋਊ।
ਸਲਾਬ ਵੀ ਘੱਟ, ਸੋਰਾ ਵੀ ਘੱਟ ਪਾਊਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਬਈ ਜੇ ਹੁਣ ਆਹ ਸਾਰੇ ਟ੍ਰੀਟਮੈਂਟ ਹੋਣ ਤੋਂ ਬਾਅਦ ਸ਼ੋਰਾ ਸਲਾਬ ਆ ਜਾਂਦਾ, ਫੇਰ ਕੀ ਹੱਲ ਆ ਉਸ ਤੋਂ ਬਾਅਦ?
ਹਾਂਜੀ, ਵੈਸੇ ਤਾਂ ਚਾਂਸ ਹੈ ਹੀ ਨਹੀਂ ਜੀ ਸੋਰਾ ਸਲਾਬ ਆਉਣ ਦੇ, ਕਿਉਂਕਿ ਇੰਨਾ ਕਰਨ ਦੇ ਬਾਵਜੂਦ ਜੇ ਸੋਰਾ ਸਲਾਬ ਆ ਗਿਆ ਫਿਰ ਆਪਾਂ ਨੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਠੀਕ ਹੈ। ਕੰਮ ਕਰਨ ਤੇ ਲਾਹਨਤ ਹੈ। ਠੀਕ ਹੈ ਜੀ।
ਹਾਂਜੀ, ਆਪਾਂ ਇਹ 'ਤੇ ਪੂਰਾ ਸਰਚ ਕਰਿਆ ਹੋਇਆ ਜੀ, ਨਹੀਂ ਆਉਂਦਾ ਹੈਗਾ ਜੀ। ਤੁਹਾਨੂੰ ਉਹ ਵੀ ਇੱਕ ਫਾਈਨਲ ਅਸੀਂ ਵੀਡੀਓ ਦੇਵਾਂਗੇ ਜੀ, ਨਹੀਂ ਆਊਗਾ।
ਠੀਕ ਹੈ ਜੀ।
ਜਿਹੜੀ ਸਾਡੀ 7 ਸਾਲ ਪਹਿਲਾਂ ਕੋਠੀ ਤਿਆਰ ਹੋ ਗਈ ਜੀ, ਉਹਦਾ ਵੀ ਇੱਕ ਨਜ਼ਰ ਤੁਹਾਨੂੰ ਸ਼ਾਰਟ ਦੇ ਦਾਂਗੇ ਜੀ, ਨਹੀਂ ਆਇਆ ਹੋਇਆ ਹੈਗਾ ਜੀ।
ਠੀਕ ਹੈ ਜੀ। ਤੇ ਬਸ ਜਿਹੜਾ ਬਈ ਥੱਲੇ ਹੁਣ ਆਪਾਂ ਇਹ ਲਾਉਣੇ ਆ ਸਾਰਾ ਸਿਸਟਮ, ਇਹ ਫਿਰ ਕੋਸਟ ਥੋੜ੍ਹੀ ਜਿਹੀ ਮਹਿੰਗੀ ਪੈਂਦਾ ਹੋਣਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਜਾਂਦਾ ਜੀ। ਜਿਵੇਂ ਆਪਾਂ ਬਜਰੀ ਅਤੇ 1.5 ਇੰਚ ਬਜਰੀ ਤਾਂ ਆਪਾਂ ਆਮ ਕੱਚਾ ਕਰਦੇ ਹਾਂ ਜੀ, ਉਹਦੇ ਥੱਲੇ ਆਪਾਂ 4 ਤੋਂ 5 ਇੰਚ ਦੀ ਇੱਕ ਲੇਅਰ ਗਟਕੇ ਦੀ ਬਣਾਉਂਦੇ ਹਾਂ ਜੀ, ਜਾਂ ਲਾਲ ਰੋੜੀ ਦੀ ਬਣਾ ਦਿੰਦੇ ਨੇ ਜੀ।
ਠੀਕ ਹੈ,
ਕੋਸਟਲੀ ਇੰਨਾ ਕੁ ਪੈਂਦਾ ਜੀ, ਗਟਕਾ ਰਲਾ ਕੇ ਪਾ ਦਿਓ ਜੀ, ਠੀਕ ਹੈ ਜੀ। ਜਿਹੜੀ ਆਪਣੀ ਲਾਲ ਰੋੜੀ ਪੈਣੀ ਹੈ, ਉਸ 'ਤੇ ਗਟਕਾ ਆ ਗਿਆ। ਲਾਲ ਰੋੜੀ 25 ਰੁਪਏ ਮਿਲ ਜਾਂਦੀ ਹੈ, 32 ਰੁਪਏ ਮਿਲ ਜਾਂਦੇ ਜੀ। ਲੋਕਲ ਸਾਡੇ ਉਰੇ 32 ਤੋਂ 35 ਦੇ ਵਿੱਚ ਵਿੱਚ ਰੇਟ ਸਾਨੂੰ ਮਿਲ ਜਾਂਦਾ ਜੀ ਇਹ।
ਠੀਕ ਹੈ, ਠੀਕ ਹੈ ਜੀ,
ਅਤੇ ਜਿਹੜੀ ਆਪਣੇ 1.5 ਇੰਚ ਕੰਕਰੀਟ ਪੈਣੀ ਹੈ, ਪਲੱਸ 1.5 ਇੰਚ ਹੋਰ ਪਲੱਸ ਕਰ ਲਓ ਜੀ, ਫਿਰ ਉਹਦਾ ਸਰੀਆ ਕੋਸਟ ਕਰ ਲਓ। ਮੇਰੇ ਹਿਸਾਬ ਨਾਲ ਜੀ ਇਹ 200 ਰੁਪਏ ਸਕੁਅਰ ਫੁੱਟ ਦੇ ਆਸ-ਪਾਸ ਇਹਦਾ ਜਿਹੜਾ ਫਾਲਤੂ ਖਰਚਾ ਚਲਾ ਜਾਂਦਾ ਜੀ।
ਚਲਾ ਜਾਂਦਾ।
ਹਾਂਜੀ
ਪਰ ਉਹੀ ਗੱਲ ਹੈ ਵੀ ਫਿਰ ਰੰਗ ਦੀ, ਘਰ ਦੇ ਸਾਰੇ ਪ੍ਰੋਡਕਟਾਂ ਦੀ ਉਮਰ ਵੱਧ ਜਾਂਦੀ ਹੈ ਜੀ।
ਹਾਂਜੀ, ਉਮਰ ਵੱਧ ਜਾਂਦੀ ਹੈ ਜੀ।
ਤੇ ਬਈ ਹੋਰ ਕੀ ਰਾਏ ਦੇਣਾ ਚਾਹੋ, ਜਿਹੜਾ ਬੰਦਾ ਅੱਜ ਦੇ ਸਮੇਂ ਤੁਹਾਡੇ ਬਿਲਕੁਲ ਬਰਾਬਰ ਖੜਾ ਹੈ, ਮੰਨ ਲਓ ਜਿਹੜਾ ਕੋਈ ਵੀ ਘਰ ਬਣਾ ਰਿਹਾ, ਉਹ ਚਾਹੁੰਦਾ ਮੇਰਾ ਹਜੇ ਪਲਸਤਰ ਹੋਣ ਵਾਲਾ ਰਹਿੰਦਾ, ਉਦੋਂ ਪਹਿਲਾਂ ਕੋਈ ਹੋਰ ਕੀ ਟਰੀਟਮੈਂਟ ਕਰ ਸਕਦਾ?
ਹਾਂਜੀ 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 ਹਾਂਜੀ। ਦੇਖੋ ਜੀ, ਕੋਠੀ ਜਿੰਨਾ ਉਹਨੂੰ ਵੱਧ ਤੋਂ ਵੱਧ ਤਰਾਈ 'ਤੇ ਟਾਈਮ ਦੇਵਾਂਗੇ ਜੀ।
ਜੀ
ਮੰਨ ਲਓ ਕਈ ਠੇਕੇਦਾਰ ਹੁੰਦੇ ਨੇ ਜਾਂ ਮੇਰੇ ਵੀਰ ਮੇਰੇ ਨਾਲ ਸਿਆਣੇ ਵੀ ਹੈਗੇ ਨੇ, ਪਰ ਜਲਦਬਾਜ਼ੀ ਕਰ ਜਾਂਦੇ ਨੇ ਜੀ। ਤੁਰਤ ਪਾਣੀ ਲਾਇਆ, ਸਵੇਰੇ ਸਵੇਰੇ ਪਾਣੀ ਲਾਇਆ ਜੀ ਅਤੇ ਅਗਲੇ ਦਿਨ ਉਹਨੂੰ ਪਲਾਸਟਰ ਕਰਤਾ ਨਾਲ ਦੀ ਨਾਲ ਜੀ।
ਜੀ,
ਮੇਰੇ ਹਿਸਾਬ ਨਾਲ ਇੱਕ ਦਿਨ ਪਹਿਲਾਂ ਪਾਣੀ ਲੱਗਣਾ ਚਾਹੀਦਾ ਪ੍ਰੋਪਰ ਜੀ, ਫਿਰ ਉਸਦਾ ਪਲਾਸਟਰ ਹੋਣਾ। ਪਲਾਸਟਰ ਦੀ ਫਿਨਿਸ਼ਿੰਗ ਵੀ ਆਊਗੀ ਜੀ ਅਤੇ ਇੱਕ ਲੌਂਗ ਟਾਈਮ ਲਈ ਪਲਾਸਟਰ ਚੱਲੂਗਾ ਵੀ ਤੁਹਾਡਾ ਜੀ, ਕੋਈ ਪਾਪੜੀ ਕੁਛ ਵੀ ਨਹੀਂ ਨਿਕਲੂਗਾ ਜੀ ਉਹਦੇ ਵਿੱਚੋਂ ਜੀ।
ਠੀਕ ਹੈ ਜੀ, ਠੀਕ, ਠੀਕ ਹੈ ਜੀ।
ਹਾਂਜੀ।
ਤੇ ਇੱਕ ਬਈ ਜਿਵੇਂ ਤਰੇੜਾਂ ਆ ਜਾਂਦੀਆਂ, ਉਹਦਾ ਕੀ ਕਾਰਨ ਹੁੰਦਾ, ਉਹਨੂੰ ਕਿਵੇਂ ਬਚਾ ਸਕਦੇ?
ਤਰੇੜਾਂ ਦੇਖੋ ਜੀ, ਪ੍ਰੋਪਰ ਜਿਹੜੀ ਉਹਦੀ ਪੈਰ ਨੇ ਜੀ, ਪੈਰ ਪ੍ਰੋਪਰ ਨਹੀਂ ਹੋਣਗੇ ਜੀ, ਜਾਂ ਜਿਵੇਂ ਹੁਣ ਅਸੀਂ 33 ਇੰਚ ਦਾ ਰਦਾ ਲਾ ਕੇ ਲਿਆਉਂਦੇ ਹਾਂ ਜੀ, ਠੀਕ ਹੈ ਜੀ। ਹੋ ਸਕਦਾ ਕਈ 18 ਤੋਂ ਸਟਾਰਟ ਕਰਦੇ ਹੋਣ ਜੀ, ਠੀਕ ਹੈ।
ਠੀਕ ਹੈ।
ਸਟੈਪ ਬਾਈ ਸਟੈਪ ਨਿਉ ਰੱਖੀ ਜਾਵੇ ਜੀ ਅਤੇ ਫਿਰ ਇਹ ਚਾਂਸ ਬਹੁਤ ਘੱਟ ਜਾਂਦੇ ਨੇ ਜੀ।
ਅੱਗੇ ਨੁੱਕਰਾਂ ਦੇ ਜੇ ਮੁਰਗਾ ਜਾਲੀ ਵਗੈਰਾ ਲਾਏ, ਉਹਦਾ ਵੀ ਫਾਇਦਾ ਹੁੰਦਾ?
ਹਾਂਜੀ, ਅਸੀਂ ਲਾਉਂਦੇ ਹਾਂ ਜੀ। ਜਿਵੇਂ ਹੁਣ ਕੋਈ ਵੀ ਜੁਆਇੰਟ ਆ ਗਿਆ, ਪਿੱਲਰ ਦਾ ਜੁਆਇੰਟ ਆ ਗਿਆ ਜੀ, ਸਾਡੇ ਕੋਲੇ ਮੁਰਗਾ ਜਾਲੀ ਪਈ ਆ, ਚੱਕੀ ਉਹ ਤਰਨ ਰੱਖੇ ਮੁਰਗਾ ਜਾਲੀ ਪਈ ਹੈ ਜੀ, ਅਸੀਂ ਇਹਨੂੰ ਪ੍ਰੋਪਰ ਇੱਕ ਪਨਿੰਗ ਕਰਦੇ ਹਾਂ ਜੀ, ਨਿਰੇ ਦੀ ਨਿਰਾ ਬਣਾ ਕੇ ਪਨਿੰਗ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਵਿੱਚ ਅਸੀਂ ਆਹ ਜਾਲੀ ਇਹਨੂੰ ਹਾਫ ਇੱਧਰ 6 ਇੰਚ ਦੀ ਜਾਲੀ ਲਾਉਣੀ ਹੈ, 3 ਇੰਚ ਇੱਧਰ ਜੀ, 3 ਇੰਚ ਇੱਧਰ, ਐਵੇਂ ਜਾਲੀ ਇੱਕ ਲਾ ਦਿੰਦੇ ਜੀ। ਇਹਦੇ ਨਾਲ ਵੀ ਤਰੇੜ ਦੇ ਚਾਂਸ ਹੈ ਹੀ ਨਹੀਂ ਜੀ। ਸਾਡੀ ਕਿਸੇ ਵੀ ਕੋਠੀ 'ਤੇ ਤੁਹਾਨੂੰ ਤਰੇੜ ਮਿਲੂਗੀ ਨਹੀਂ ਜੀ ਪਿੱਲਰਾਂ 'ਤੇ ਜੀ।
ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਇੱਥੇ ਇੱਕ ਮਾਲਕ ਦਾ ਇੱਕ ਹੋਰ ਰਿਹਾ, ਉਹ ਕਹਿੰਦੇ ਵੀ ਮੈਨੂੰ ਉਰੇ ਵੀ ਪ੍ਰੋਪਰ ਵੀ ਫਰਮੇ ਨਾਲ ਪਿੱਲਰ ਨਾ ਭਰੋ ਜੀ। ਵੈਸੇ ਅਸੀਂ ਫਰਮੇ ਨਾਲ ਭਰ ਕੇ ਰਾਜੀ ਹਾਂ ਜੀ। ਅਤੇ ਉਹਨਾਂ ਦਾ ਇੱਕ ਤਜਰਬਾ ਜੀ, ਕਹਿੰਦੇ ਵੀ ਦਾੜੇ ਰੱਖੋ ਜੀ, ਦਾੜੇ 'ਚ ਬਜਰੀ ਫਸੂਗੀ ਜੀ, ਵੀ ਲੋਡ ਪਊਗਾ ਜੀ ਜਦੋਂ ਵੀ ਉਹ 'ਚ ਤਰੇੜ ਨਹੀਂ ਆਊਗੀ ਜੀ। ਉਹ ਵਾਕਈ ਸਹੀ ਗੱਲ ਹੈ ਜੀ। ਇੱਥੇ ਰਿਜ਼ਲਟ ਅਸੀਂ ਇੱਕ ਨਵਾਂ ਤਰੀਕਾ ਕਰਕੇ ਦੇਖਿਆ ਜੀ, ਹੋ ਸਕਦਾ ਵੀ ਉਹਦੇ ਨਾਲ ਵੀ ਸਾਨੂੰ ਤਰੇੜ ਤੋਂ ਇੱਕ ਰਾਹਤ ਮਿਲੇ ਜੀ।
ਮਤਲਬ ਫਰਮੇ ਨਾਲ ਨਹੀਂ, ਦਾੜਿਆਂ ਨਾਲ ਕੀਤਾ ਸਿਸਟਮ ਇਹਦਾ।
ਹਾਂ, ਦਾੜੇ ਉਰੇ ਦਾੜਿਆਂ ਨਾਲ ਕੀਤਾ ਜੀ, ਨਹੀਂ ਹੋਰ ਕੋਠੀਆਂ ਅਸੀਂ ਫਰਮੇ ਨਾਲ ਪਿੱਲਰ ਭਰਦੇ ਹਾਂ ਜੀ।
ਠੀਕ ਹੈ ਜੀ। ਮੰਨ ਲਓ ਸਪੇਸ ਘੱਟ ਜਾਂਦੀ, ਉਹ ਪ੍ਰੋਪਰ ਜਾਮ ਹੋ ਜੀ।
ਹਾਂਜੀ ਹਾਂਜੀ ਹਾਂਜੀ, ਤੁਸੀਂ ਦੇਖੋਗੇ ਜੀ ਕੋਈ ਨਾ ਕੋਈ ਇੱਥੇ ਪਿੱਲਰ ਆਪਾਂ ਨੂੰ ਮਿਲੂਗਾ ਜੀ।
ਠੀਕ ਹੈ ਜੀ,
ਹਾਂ, ਉਹਦੇ ਵਿੱਚ ਦਾੜੇ ਰੱਖ ਕੇ ਫਿਰ ਆਪਾਂ ਨੇ ਭਰਿਆ ਜੀ।
ਠੀਕ ਹੈ ਬਾਈ ਜੀ। ਆਸ ਕਰਦੇ ਹਾਂ ਵੀ ਦਰਸ਼ਕਾਂ ਨੂੰ ਵੀ ਇਹ ਜਾਣਕਾਰੀ ਪਸੰਦ ਆਊਗੀ।
ਹਾਂਜੀ,
ਬਈ ਆਪਾਂ ਕਾਹਦਾ ਕਾਹਦਾ ਆਪਾਂ ਕੰਮ ਕਰਦੇ, ਸਿਵਲ ਦਾ, ਇੰਟੀਰੀਅਰ ਦਾ, ਤੇ ਕੀ ਰੇਟ ਨੇ?
ਆਪਾਂ ਵੀਰੇ ਸਾਰਾ ਹੀ ਕੰਮ ਕਰਦੇ ਹਾਂ, ਸਿਵਲ ਦਾ ਵੀ ਕਰਦੇ ਹਾਂ, ਇੰਟੀਰੀਅਰ ਦਾ ਵੀ ਕਰਦੇ ਹਾਂ ਜੀ। ਜਿੰਨਾ ਕੁ ਅਗਲਾ ਚਾਹੁੰਦਾ ਵੀ ਜਿਹਦੇ ਤੱਕ ਬਜਟ ਹੁੰਦਾ, ਅਸੀਂ ਸਿਵਲ ਤੱਕ ਦਾ ਕਰਨਾ ਹੈ ਜਾਂ ਇੰਟੀਰੀਅਰ ਦਾ ਅਸੀਂ ਬਾਅਦ ਦੇ ਵਿੱਚ ਵੱਖਰਾ ਕਰ ਲਾਂਗੇ, ਆਪਾਂ ਉਵੇਂ ਉਵੇਂ ਆਪਾਂ ਰੇਟ ਦੇ ਦਾਂਗੇ। ਸਿਵਲ ਦਾ ਸਾਡਾ 1000 ਰੁਪਏ ਤੋਂ ਲੈ ਕੇ ਜੀ 1500 ਤੱਕ ਚਲਾ ਜਾਂਦਾ ਜੀ।
ਠੀਕ ਹੈ ਜੀ।
1500 ਦੇ ਵਿੱਚ ਹਾਈ ਕੁਆਲਿਟੀਆਂ ਵਗ ਜਾਂਦੇ ਨੇ, ਬਹੁਤ ਜ਼ਿਆਦਾ ਹਾਈ ਜੀ, ਇੰਨੀ ਜ਼ਰੂਰਤ ਨਹੀਂ ਹੁੰਦੀ ਹੈਗੀ ਜੀ।
ਠੀਕ ਹੈ ਜੀ।
ਹਾਂਜੀ, 1000 ਤੋਂ ਲੈ ਕੇ 1300 ਦੇ ਵਿੱਚ ਵਿੱਚ ਤੁਹਾਨੂੰ ਵਧੀਆ ਕੁਆਲਿਟੀ ਮਿਲ ਜੂਗੀ ਜੀ। ਠੀਕ ਹੈ।
ਮਤਲਬ 1500 ਦਾ ਥੱਲੇ ਜਿਹੜਾ ਆਪਾਂ ਬਣਾਉਣਾ ਸਟਰਕਚਰ, ਇਹ ਵੀ ਬਣ ਜੂਗਾ ਫਿਰ।
ਹਾਂਜੀ, ਬਿਲਕੁਲ ਸਾਰਾ ਇਹ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ, ਇੰਨੇ ਜ਼ਰੂਰ ਜਿਵੇਂ ਹੁਣ ਇਹਦੇ ਵਿੱਚ ਸਾਡੇ ਹੈਗੇ ਨੇ ਲਗਭਗ 18 ਪਿੱਲਰ ਨੇ ਜੀ, ਉਹਦੇ ਵਿੱਚ 30-35 ਪਿੱਲਰ ਬਣ ਜਾਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਡਾਊਨ ਬੀਮ ਆ ਗਏ ਜੀ।
ਮਤਲਬ ਜੇ ਗੱਲ ਕਰੀਏ ਵੀ ਸਾਰੀ ਜਿਹੜੀ ਸ਼ੋਰੇ ਸਲਾਬ ਦੀ ਟੈਨਸ਼ਨ ਸਭ ਕੁਝ ਜੇ ਕੰਪਲੀਟ ਉਹ ਕਰਾਉਣਾ, 1500 'ਚ ਨਿਬੜ ਜੂ ਸਾਰਾ।
ਹਾਂਜੀ, ਸਭ ਕੁਝ ਨਿਬੜ ਜਾਓ ਜੀ, ਮੁਕਤ ਕਰ ਦਾਂਗੇ ਜੀ।
ਠੀਕ ਹੈ ਜੀ।
ਰਿਟਨ ਦੇ ਵਿੱਚ ਲਿਖ ਕੇ ਦੇ ਦਾਂਗੇ, ਸੋਰਾ ਸਲਾਬ ਸਿਉਂਕ ਗਰੰਟਡ, ਕੁਛ ਨਹੀਂ ਆਊਗਾ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ, Thank you.